ਡੋਰ ਦੀ ਵਰਤੋਂ ਦੇ ਕਾਰਨ ਰੋਜ਼ਾਨਾ ਹੀ ਕੋਈ ਨਾ ਕੋਈ ਵਿਅਕਤੀ ਜਾਂ ਫਿਰ ਕੋਈ ਬੇਜ਼ੁਬਾਨ ਪੰਛੀ, ਪਸ਼ੂ ਇਸ ਦਾ ਸ਼ਿਕਾਰ ਹੋ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਰਿਹਾ ਜਾਂ ਫਿਰ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ DSP ਮਨਦੀਪ ਕੌਰ ਦੇ ਵੱਲੋਂ ਅੱਜ ਪੁਲਿਸ ਪਾਰਟੀ ਸਮੇਤ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ। ਉੱਥੇ ਹੀ ਚਾਈਨਾ ਡੋਰ ਕਿੰਨੀ ਕੁ ਘਾਤਕ ਹੈ, ਕਿੰਨਾ ਕੁ ਚਾਈਨਾ ਡੋਰ ਦਾ ਨੁਕਸਾਨ ਹੈ, ਇਸ ਦੇ ਬਾਰੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ।
ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਸਾਨੂੰ ਹਦਾਇਤਾਂ ਹੋਈਆਂ ਆ ਕਿ ਚਾਈਨਾ ਡੋਰ ਤੇ ਜਿਹੜੀ ਆ ਸਖਤ ਰੋਕ ਲਗਾਈ ਜਾਵੇ। ਉਸੇ ਸਬੰਧ ਦੇ ਵਿੱਚ ਅੱਜ ਅਸੀਂ ਆਏ ਸੀ ਤੇ ਜਗ੍ਹਾ ਜਗ੍ਹਾ ਜਿੱਥੇ ਸਾਨੂੰ ਪਤਾ ਲੱਗ ਰਿਹਾ ਵੀ ਡੋਰ ਦਾ ਜਾਂ ਪਤੰਗ ਦਾ, ਬਾਜੀ ਦਾ ਕੰਮ ਕਰਦੇ ਆ, ਅਸੀਂ ਉਹਨਾਂ ਕੋਲ ਜਾ ਵੀ ਰਹੇ ਹਾਂ ਤੇ ਉਹਨਾਂ ਨੂੰ ਸਮਝਾ ਵੀ ਰਹੇ ਹਾਂ ਕਿ ਇਹ ਡੋਰ ਜਿਹੜੀ ਆ ਵੇਚਣੀ ਖਤਰਨਾਕ ਆ। ਇਹਦੇ ਨਾਲ ਆਮ ਲੋਕਾਂ ਦੀ ਔਰ ਜਾਨਵਰਾਂ ਦੇ ਵੀ ਆਪਾਂ ਦੇਖਦੇ ਹਾਂ, ਆਮ ਹੀ ਦੇਖਦੇ ਹਾਂ, ਉਹਨਾਂ ਦੀ ਜਾਨ ਤੇ ਨੁਕਸਾਨ ਹੋ ਸਕਦਾ। ਇਸ ਕਰਕੇ ਇਸ ਕੰਮ ਤੇ ਰੋਕ ਲਗਾਈ। ਇਹ ਤਾਂ ਜੀ ਮੈਨੂੰ ਲੱਗਦਾ ਜਾਂ ਤਾਂ ਅਵੇਅਰਨੈਸ ਜਿਹੜੀ ਘੱਟ ਆ, ਪਰ ਇਹ ਤਾਂ ਇੱਕ ਤਾਂ ਆਪਾਂ ਆਮ ਹੀ ਦੇਖਦੇ ਹਾਂ ਨਾ, ਆਪਾਂ ਜਾਨਵਰ ਦੇਖਦੇ ਹਾਂ ਜਾਂ ਪੰਛੀ ਦੇਖਦੇ ਹਾਂ, ਉਹਨਾਂ ਦੇ ਗਲਾਂ 'ਚ ਵੀ ਲਪਟੀ ਹੋਈ ਦੇਖਦੇ ਹਾਂ ਤੇ ਇਹਨਾਂ ਨਾਲ ਕਾਫੀ ਨੁਕਸਾਨ ਹੁੰਦਾ। ਇਹ ਤਾਂ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਇਹ ਕੰਮ ਕਿੰਨਾ ਖਤਰਨਾਕ ਹੈ।
ਕਿਤੇ ਨਾ
ਤੁਹਾਡੀ ਗੱਲ ਬਿਲਕੁਲ ਸਹੀ ਹੈ, ਇਹਦੇ ਵਿੱਚ ਪੇਰੈਂਟਸ ਵੀ ਉਨੇ ਜ਼ਿੰਮੇਵਾਰ ਆ ਜਿੰਨੇ ਕਿ ਇੱਕ ਦੁਕਾਨਦਾਰ ਜਿਹੜਾ ਵੇਚਦਾ ਉਹ ਆ। ਤੇ ਇਹੀ ਆ ਜੀ ਕਿ ਜਿਹੜੀ ਇਹ ਚਾਈਨਾ ਡੋਰ ਆ ਉਹਦੇ ਤੋਂ ਥੋੜਾ ਅਵਾਇਡ ਕਰਨ। ਮਤਲਬ ਆਪਾਂ ਮੰਨਦੇ ਹਾਂ ਵੀ ਤਿਉਹਾਰ ਹੈਗਾ ਆ ਤੇ ਸਿੰਪਲ ਡੋਰ ਲੈ ਕੇ ਵੀ ਆਪਾਂ ਇਹ ਜਿਹੜਾ ਤਿਉਹਾਰ ਜਿਹੜਾ ਮਨਾ ਸਕਦੇ ਹਾਂ। ਜਿਹੜੀ ਚਾਈਨਾ ਡੋਰ ਆ ਉਹਦੇ ਤੋਂ ਥੋੜਾ ਜਿਹਾ ਰੈਸਟ ਕਰ।
ਕਿੱਥੇ ਕਿੱਥੇ
ਅਸੀਂ ਅੱਜ ਚਾਰ ਪੰਜ ਦੁਕਾਨਾਂ ਦੇ ਵਿੱਚ ਚੈਕਿੰਗ ਕੀਤੀ ਆ, ਹਾਲੇ ਤੱਕ ਸਾਨੂੰ ਕੁਛ ਮਿਲਿਆ।